ਪਹਿਲਾਂ ਤਾਂ ਸਭ ਹੈਰਾਨ ਹੋ ਗਏ ਕਿ ਇਹ ਬੀਬੀਆਂ ਦੌੜੀਆਂ। ਵੇਖ ਸਕਦੇ ਹੋ ਤੁਸੀਂ ਕਿ ਦੋਨੋਂ ਤਰਫ ਬੀਬੀਆਂ, ਕੋਈ ਉਧਰ ਦੀ ਦੌੜ ਰਿਹਾ, ਕੋਈ ਉਧਰ ਦੀ ਦੌੜ ਰਿਹਾ। ਅਸੀਂ ਵੀ ਉਸ ਵੇਲੇ ਰੁਕ ਗਏ। ਅਸੀਂ ਯਕਦਮ ਪਿੱਛੇ ਜਾ ਕੇ ਵੇਖਿਆ ਕਿ ਗੱਲ ਕੀ ਹੋ ਗਈ ਏ। ਜਦੋਂ ਅਸੀਂ ਪਿੱਛੇ ਤੱਕ ਵੇਖਿਆ ਤਾਂ ਪਿੱਛੇ ਭਾਜੀ ਹਾਲਾਤ ਸੀ ਸਾਡੇ ਪੰਜਾਬ ਦੇ। ਆਹ ਸਾਡਾ ਪੰਜਾਬ ਜੋ ਡਿਵੈਲਪ ਹੋਇਆ, ਜੋ ਤਰੱਕੀ ਕਰ ਰਿਹਾ, ਉਸ ਦੇ ਹਾਲਾਤ ਸੀ। ਆਹ ਤਸਵੀਰਾਂ ਤੁਸੀਂ ਵੇਖੋ ਕਿ ਉਹ ਪਿੱਛੇ ਇੱਕ ਰੋਡਵੇਜ ਦੀ ਬੱਸ ਖੜੀ ਆ ਅੱਡੇ ਤੋਂ ਲਗਭਗ ਚਾਰ ਸੌ ਮੀਟਰ ਪਿੱਛੇ, ਔਰ ਇਹ ਬੀਬੀਆਂ ਵਿਚਾਰੀਆਂ, ਇਹ ਸਾਡੇ ਪੰਜਾਬ ਦਾ ਭਵਿੱਖ ਹੈ, ਸਾਡੇ ਦੇਸ਼ ਦਾ ਭਵਿੱਖ। ਆਹ ਵੇਖ ਸਕਦੇ ਹੋ ਤੁਸੀਂ ਕਿ ਬੱਸ ਵਾਸਤੇ ਆਧਾਰ ਕਾਰਡ ਦੇ ਚੱਕਰ ਵਿੱਚ ਕਿਵੇਂ ਧੱਕੋ ਧੱਕੀ ਹੋ ਰਹੀਆਂ ਨੇ ਔਰ ਵਿਚਾਰੀਆਂ ਨੂੰ ਕਿਵੇਂ ਸਰਕਾਰਾਂ ਨੇ ਬੇਵਕੂਫ ਬਣਾਇਆ। ਜੇ ਤੁਸੀਂ ਆਧਾਰ ਕਾਰਡ ਬਣਾਏ ਹੋ, ਆਧਾਰ ਕਾਰਡਾਂ ਦੇ ਉੱਤੇ ਇਹ ਫੈਸਿਲਿਟੀ ਦਿੱਤੀ ਏ, ਤਾਂ ਫਿਰ ਤੁਸੀਂ ਇਹਨਾਂ ਨੂੰ ਬੱਸਾਂ ਵੀ ਹੋਰ ਪਾ ਕੇ ਦਿਓ, ਰੋਡਵੇਜ ਦੀਆਂ ਬੱਸਾਂ ਹੀ ਹੋਰ ਵਧਾ ਦਿਓ। ਚਲੋ ਵਿਚਾਰੀਆਂ ਦਾ ਜਾਣਾ ਆਉਣਾ ਤਾਂ ਸੌਖਾ ਹੋ ਜਾਏ। ਆਹ ਤੁਸੀਂ ਵੇਖ ਸਕਦੇ ਹੋ ਕਿ ਇੰਨੀਆਂ ਬੀਬੀਆਂ ਛੋਟੀ ਜਿਹੀ ਬੱਸ ਵਿੱਚ ਕਿਵੇਂ ਵੜ ਜਾਣਗੀਆਂ। ਆਹ ਵਿਚਾਰੀਆਂ ਧੱਕੇ ਖਾ ਰਹੀਆਂ ਨੇ, ਵਿੱਚ ਇੱਕ ਦੋ ਬਜ਼ੁਰਗ ਆ, ਉਹ ਵੀ ਵਿਚਾਰੇ ਖੱਜਲ ਹੋ ਰਹੇ ਆ ਕਿ ਕਿਹੜੇ ਤਰੀਕੇ ਨਾਲ ਇੱਥੇ ਜਾਇਆ ਜਾਵੇਗਾ। ਔਰ ਇਹ ਹਾਲਾਤ ਨੇ ਸਾਡੇ ਪੰਜਾਬ ਦੇ, ਤਰੱਕੀ ਹੈ ਸਾਡੇ ਦੇਸ਼ ਦੀ ਕਿ ਆਹ ਡਿਵੈਲਪ ਹੋਇਆ ਸਾਡਾ ਪੰਜਾਬ ਹੈ। ਇਸ ਵੇਲੇ ਬਦਲਾਅ ਵਾਲੀ ਸਰਕਾਰ ਹੈ ਔਰ ਬਦਲਾਅ ਵਾਲੀ ਸਰਕਾਰ ਨੇ ਬੜੇ ਵਧੀਆ ਬਦਲਾਅ ਕੀਤੇ ਸੀ, ਲੇਕਿਨ ਆਹ ਬਦਲਾਅ ਦੇ ਵਿੱਚੋਂ ਆਹ ਬਦਲਾਅ ਕਦੀ ਵੇਖਿਆ ਨਹੀਂ ਸੀ ਕਿ ਇਦਾਂ ਦਾ ਵੀ ਹੋਵੇਗਾ। ਇਦਾਂ ਵਿਚਾਰੀਆਂ ਨੂੰ ਧੱਕੇ ਖਾਣੇ ਪੈਣਗੇ। ਜਿਹੜੀਆਂ ਕੁੜੀਆਂ ਅੱਜ ਪੜ੍ਹਾਈ ਕਰ ਰਹੀਆਂ, ਲੰਬਾ ਸਮਾਂ ਜ਼ਿੰਦਗੀ ਦਾ ਸੰਘਰਸ਼ ਇਸੇ ਤਰ੍ਹਾਂ ਹੀ ਕੱਢਣਗੀਆਂ। ਇਹਨਾਂ ਨੂੰ ਆਧਾਰ ਕਾਰਡ ਦੇ ਵਿੱਚ ਇਹ ਜੇ ਬੱਸਾਂ ਨਹੀਂ ਪਾ ਕੇ ਦੇਣੀਆਂ ਤਾਂ ਆਧਾਰ ਕਾਰਡਾਂ ਦਾ ਕਿਰਾਇਆ ਕਿਉਂ ਫ੍ਰੀ ਕੀਤਾ? ਔਰ ਜੇ ਕਿਰਾਇਆ ਫ੍ਰੀ ਕੀਤਾ ਤਾਂ ਹਰ ਇੱਕ ਨੂੰ ਇੱਕ ਜ਼ਰੂਰਤ ਹੁੰਦੀ ਹੈ ਕਿ ਚਲੋ ਕਿਰਾਇਆ ਫ੍ਰੀ ਹੋ ਗਿਆ। ਆਹ ਤਸਵੀਰਾਂ ਤੁਸੀਂ ਵੇਖੋ, ਹਾਲਾਤ ਵੇਖੋ ਤੁਸੀਂ, ਔਰ ਉਹ ਫੈਸਿਲਿਟੀ ਜਿਹੜੀ ਚਾਹੀਦੀ ਸੀ ਲੋਕਾਂ ਨੂੰ ਮਿਲ ਨਹੀਂ ਰਹੀ, ਲੇਕਿਨ ਲੋਕਾਂ ਦੀ ਦੁਰਦਸ਼ਾ ਜਿਹੜੀ ਆ ਵੱਧ, ਖੱਜਲ ਖੁਆਰੀ ਵੱਧ ਹੋ ਰਹੀ ਏ। ਔਰ ਆਹ ਤਸਵੀਰਾਂ ਤੁਸੀਂ ਵੇਖੋ, ਕਿਸੇ ਦੇ ਵੀ ਸੱਟ ਲੱਗ ਸਕਦੀ ਆ, ਕਦੇ ਵੀ ਕੋਈ ਹਾਦਸਾ ਵਾਪਰ ਸਕਦਾ, ਔਰ ਜ਼ਿੰਮੇਵਾਰ ਕੌਣ ਹੋਵੇਗਾ ਇਸ ਦਾ? ਆਹ ਤਸਵੀਰਾਂ ਦਸੂਹੇ ਦੀਆਂ ਨੇ ਔਰ ਦਸੂਹੇ ਦੇ ਵਿੱਚ ਅਸੀਂ ਖੜੇ ਆ ਔਰ ਬੱਸ ਅੱਡੇ ਤੋਂ ਪਹਿਲਾਂ ਦੀਆਂ ਤਸਵੀਰਾਂ ਨੇ, ਬੱਸ ਅੱਡੇ ਦੇ ਬਾਹਰ-ਬਾਹਰ ਦੀਆਂ ਤਸਵੀਰਾਂ ਨੇ। ਔਰ ਬੱਸ ਅੱਡਾ ਕਿਉਂ ਬਣਾਇਆ ਜੇ ਬਾਹਰ ਹੀ ਇਦਾਂ? ਆ ਦਸੂਹਾ ਬੱਸ ਅੱਡੇ ਦੇ ਵਿੱਚ ਖੜੇ ਆ ਔਰ ਦਸੂਹਾ ਬੱਸ ਅੱਡੇ ਦੇ ਉੱਤੇ ਤੁਸੀਂ ਵੇਖ ਸਕਦੇ ਹੋ ਕਿ ਬਹੁਤ ਸਾਰੀਆਂ ਭੈਣਾਂ ਖੜੀਆਂ ਨੇ ਔਰ ਜਿੰਨੀ ਵੀ ਭੈਣਾਂ ਦੀ ਗਿਣਤੀ ਆ, ਕਾਰਨ ਕੀ ਹੈ ਕਿ ਰੋਡਵੇਜ਼ ਦੀ ਬੱਸ ਜਿਹੜੀ ਆ ਉਹਨੂੰ ਉਡੀਕਿਆ ਜਾ ਰਿਹਾ। ਔਰ ਰੋਡਵੇਜ਼ ਦੇ ਆਧਾਰ ਕਾਰਡਾਂ ਨਾਲ ਚੱਲਣ ਵਾਲੀਆਂ ਸਵਾਰੀਆਂ ਜਿਹੜੀਆਂ ਆ, ਤੁਸੀਂ ਵੇਖ ਸਕਦੇ ਹੋ ਕਿ ਆ ਸਾਹਮਣੇ ਦਸੂਹੇ ਦੇ ਬੱਸ ਅੱਡੇ ਉੱਤੇ। ਔਰ ਸਰਕਾਰਾਂ ਨੇ ਜੇ ਫੈਸਿਲਿਟੀਆਂ ਦਿੱਤੀਆਂ ਨੇ ਕਿ ਇੰਨੀਆਂ ਫੈਸਿਲਿਟੀਆਂ ਦੇ ਵਿੱਚ ਆਧਾਰ ਕਾਰਡ ਜਿਹੜਾ ਜੇ ਉਹ ਜ਼ਰੂਰੀ ਆ, ਤਾਂ ਫਿਰ ਬੱਸਾਂ ਵੀ ਰੋਡਵੇਜ਼ ਵਧਾਉਣੀਆਂ ਚਾਹੀਦੀਆਂ ਤੇ ਬੱਸਾਂ ਵੀ ਵੱਧ ਕਰਨੀਆਂ ਚਾਹੀਦੀਆਂ। ਔਰ ਲੋਕਾਂ ਨੂੰ ਸਿਰਫ ਚੱਕਰਾਂ ਵਿੱਚ ਪਾਇਆ ਗਿਆ, ਆਧਾਰ ਕਾਰਡਾਂ ਦਾ ਸਿਰਫ ਇੱਕ ਝਾਂਸਾ ਦਿੱਤਾ ਗਿਆ। ਔਰ ਆਹ ਤੁਸੀਂ ਵੇਖ ਸਕਦੇ ਹੋ ਕਿ ਕਿੰਨੀਆਂ ਭੈਣਾਂ ਖੜੀਆਂ ਨੇ ਸਿਰਫ ਆਧਾਰ ਕਾਰਡ ਦੇ ਚੱਕਰ ਦੇ ਵਿੱਚ ਕਿ ਆਧਾਰ ਕਾਰਡ ਵਾਲੀ ਬੱਸ ਜਿਹੜੀ ਆ ਉਹ ਆਵੇਗੀ ਤੇ ਫੇਰ ਇਹਨਾਂ ਬਹਿਣਾ ਜੀ। ਭਰਾ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆ ਜਿੰਨੀਆਂ ਭੈਣਾਂ ਖੜੀਆਂ ਨੇ, ਕਾਰਨ ਕੀ ਹੈ ਜੀ?
ਕਾਰਨ ਭਾਜੀ ਆਧਾਰ ਕਾਰਡ ਕਰਕੇ।
ਆਧਾਰ ਕਾਰਡ ਵਾਲੀ ਬੱਸ ਵੇਟ ਕਰਦੀਆਂ ਏ?
ਹਾਂਜੀ, ਆਧਾਰ ਕਾਰਡ ਦੀ ਵੇਟ ਕਰਦੀਆਂ ਜੀ।
ਜੇ ਰੋਡਵੇਜ਼ ਦੀ ਆਏਗੀ ਤੇ ਕੰਮ ਹੋਵੇਗਾ?
ਹਾਂਜੀ।
ਫੇਰ ਇਹਨਾਂ ਨੇ ਜਾਣਾ ਬੱਸ ਦੇ ਉੱਤੇ, ਨਹੀਂ ਤੇ ਨਹੀਂ ਜਾਣਾ।
ਰੋਡਵੇਜ਼ ਏਦਾਂ ਪੈਂਦੀਆਂ ਇਹ, ਬਾਹਰ ਤੱਕ ਲਮਕੀਆਂ ਹੁੰਦੀਆਂ, ਕੋਈ ਹਵੀ ਨਵੀ ਹੁੰਦੀ ਆ, ਕੋਈ ਡਰਾਈਵਰ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਆ ਜਿੰਨੀਆਂ ਕੁੜੀਆਂ ਖੜੀਆਂ ਆਧਾਰ ਕਾਰਡ ਵਾਲੀ ਬੱਸ ਵਾਸਤੇ?
ਸਾਰੇ ਆਧਾਰ ਕਾਰਡ ਵਾਲੀ ਬੱਸ ਵਾਸਤੇ ਹੀ ਹੈ। ਲੋਕਾਂ ਨੇ ਬਹੁਤ ਜ਼ਿਆਦਾ, ਮਰਦਾਂ ਨੂੰ ਵੀ ਇਹ ਸੁਵਿਧਾ ਮਿਲਣੀ ਚਾਹੀਦੀ ਹੈ। ਮੈਂ ਤਾਂ ਇਹੀ ਕਹਿਣਾ ਮੇਰਾ।
ਧੰਨਵਾਦ, ਧੰਨਵਾਦ। ਔਰ ਇੱਕ ਗੱਲ ਹੋਰ ਦੱਸਿਓ ਕਿ ਜਿੰਨੀਆਂ ਵੀ ਕੁੜੀਆਂ ਇੱਥੇ ਖੜੀਆਂ, ਜਿੰਨੀਆਂ ਭੈਣਾਂ ਖੜੀਆਂ ਨੇ, ਜੇ ਸਰਕਾਰ ਨੇ ਆਧਾਰ ਕਾਰਡ ਦੀ ਫੈਸਿਲਿਟੀ ਦਿੱਤੀ ਹੈ ਤਾਂ ਸਰਕਾਰ ਨੇ ਇਹ ਵੀ ਦੇਣਾ ਸੀ ਕਿ ਇਹਨਾਂ ਵਾਸਤੇ ਬੱਸਾਂ ਵਧਾ ਦਿੰਦੇ ਜਾਂ ਤਾਂ ਰੋਡਵੇਜ਼ ਦੀਆਂ ਬੱਸਾਂ ਵਧਾਉਂਦੇ।
ਹਾਂਜੀ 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 ਬੱਸਾਂ ਲਈ ਵਧੀਆ ਫੈਸਿਲਿਟੀ ਵੈਸੇ ਵਧੀਆ ਦਿੱਤੀ ਹੈ, ਬਟ ਚੀਜ਼ ਗਲਤ ਹੈ, ਲੋਕੀ ਲਮਕ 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 ਕੇ ਜਾਂਦੇ ਆ, ਬਟ ਇਹ ਚੀਜ਼ ਗਲਤ।
ਸੱਟ ਲੱਗਣ ਦਾ ਵੀ ਡਰ ਰਹਿੰਦਾ?
ਹਾਂਜੀ ਹਾਂਜੀ।
ਬਹੁਤ ਕੁੜੀਆਂ ਲਮਕ ਕੇ ਜਾਂਦੀਆਂ।
ਹਾਂਜੀ ਹਾਂਜੀ।
ਤੁਸੀਂ ਵੀ ਲਮਕ ਕੇ ਜਾਂਦੇ ਹੋ?
ਨਹੀਂ, ਮੈਂ ਆਪਣੀ ਯੂਨੀਵਰਸਿਟੀ ਬੱਸ 'ਚ ਹੀ ਜਾਂਦੀ ਹਾਂ। ਮੇਰੇ ਪੇਰੈਂਟਸ ਨੇ ਮੈਨੂੰ ਬਹੁਤ ਵਧੀਆ ਫੈਸਿਲਿਟੀ ਦਿੱਤੀ।
ਅੱਛਾ, ਤੁਹਾਡੀ ਯੂਨੀਵਰਸਿਟੀ ਬੱਸ ਆਉਂਦੀ ਆ, ਤੁਸੀਂ ਉਹਦੇ ਉੱਤੇ ਜਾਂਦੇ ਹੋ। ਇਹਨਾਂ ਕੁੜੀਆਂ ਨੂੰ ਆਪਣਾ ਬਚਾਅ ਕਰਨਾ ਚਾਹੀਦਾ ਔਰ ਥੋੜਾ ਹਰ ਪੇਰੈਂਟਸ ਨੂੰ ਵੀ ਸੋਚਣਾ ਚਾਹੀਦਾ ਵੀ ਸੱਟ ਵੀ ਲੱਗ ਸਕਦੀ ਆ। ਪੇਰੈਂਟਸ ਘਰ ਬੈਠੇ ਆ ਔਰ ਕੁੜੀਆਂ ਇੱਥੇ ਰੋਡ ਦੇ ਵਿੱਚ ਤੁਸੀਂ ਵੇਖ ਸਕਦੇ ਹੋ, ਸਿਰਫ ਇੱਕ ਆਧਾਰ ਕਾਰਡ ਦੀ ਫੈਸਿਲਿਟੀ ਲੈਣ ਵਾਸਤੇ ਰੋਡ ਦੇ ਵਿੱਚ ਜੇ ਕੋਈ ਬੱਸ ਆ ਜਾਂਦੀ ਆ, ਬਹਿਣ ਨੂੰ ਜਗ੍ਹਾ ਨਾ ਮਿਲੀ ਤਾਂ ਡਿੱਗਣਗੀਆਂ, ਸੱਟ ਲੱਗੇਗੀ।
ਹਾਂਜੀ ਹਾਂਜੀ ਜ਼ਰੂਰ।
ਹੁਣ ਤੁਸੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਇਹਨਾਂ ਨੂੰ?
ਮੈਂ ਇਹੀ ਮੈਸੇਜ ਦੇਣਾ ਚਾਹਾਂਗੀ, ਘਰਦਿਆਂ ਨੂੰ ਥੋੜੇ ਜਿਹੇ ਇਹਨਾਂ ਨੂੰ ਪੈਸੇ ਦੇਣੇ ਚਾਹੀਦੇ ਆ, ਆਪਣੇ ਬੱਚੇ ਨੂੰ ਸੇਫਲੀ ਜਿੱਥੇ ਉਹਨਾਂ ਨੇ ਪੁੱਜਣਾ ਉਹਨਾਂ ਨੂੰ ਪਹੁੰਚਾਉਣਾ ਚਾਹੀਦਾ। Thank you sir.
ਧੰਨਵਾਦ। ਉਹ ਦੱਸ ਦਈਏ ਤਸਵੀਰਾਂ ਕਿ ਦਸੂਹਾ ਦੇ ਵਿੱਚ ਖੜੇ ਆ ਔਰ ਦਸੂਹਾ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਬੱਸ ਅੱਡੇ ਦੇ ਬਾਹਰ ਆਜੋ ਭੀੜ ਵੇਖ ਸਕਦੇ ਹੋ, ਸਿਰਫ ਰੋਡਵੇਜ ਦੀ ਬੱਸ ਉਡੀਕੀ ਜਾ ਰਹੀ ਆ। ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿ ਜਦੋਂ ਬੱਚਿਆਂ ਨੂੰ ਮਾਪਿਓ ਜਾਂ ਪੇਰੈਂਟਸ ਜਿੰਨੇ ਵੀ ਆ ਆਪਣੇ ਬੱਚਿਆਂ ਨੂੰ ਇੱਥੇ ਛੱਡ ਦਿੰਦੇ ਆ ਕਿ ਤੁਸੀਂ ਆਧਾਰ ਕਾਰਡ ਵਾਲੀ ਬੱਸ ਵੇਟ ਕਰਨੀ ਆ, ਉਸ ਦੇ ਉੱਤੇ ਜਾਣਾ ਹੈ। ਪਰ ਲੇਕਿਨ ਬੱਚਿਆਂ ਦੇ ਕਿਤੇ ਨਾ ਕਿਤੇ ਸੱਟ ਲੱਗ ਸਕਦੀ ਆ, ਕੋਈ ਨੁਕਸਾਨ ਹੋ ਸਕਦਾ। ਇਹ ਤਸਵੀਰਾਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।